ਅੱਜ ਸਪੈਸ਼ਲ ਸੈਸ਼ਨ ਦੌਰਾਨ ਗੱਲ ਕਿਸੇ ਮਸਲੇ ਦੇ ਹੱਲ ਵਾਲੇ ਪਾਸੇ ਤੁਰੇਗੀ?
ਦੇਖੋ, ਇਤਿਹਾਸ ਹੈ ਪੰਜਾਬ ਦਾ ਕਿ ਪਾਣੀ ਦਾ ਜਦੋਂ ਕੋਈ ਨਹਿਰੀ ਪਾਣੀ ਦੀ ਵਾਰੀ ਦੀ ਗੱਲ ਆਉਂਦੀ ਹੈ ਤਾਂ ਪਿੰਡਾਂ ਦੇ ਵਿੱਚ ਕਤਲ ਹੋ ਜਾਂਦੇ ਨੇ। ਸੋ ਇਹ ਤਾਂ ਸਾਡੇ ਪੰਜਾਬ ਦਾ ਪਾਣੀ ਆ, ਇਹ ਤਾਂ ਕਿਸੇ ਵੀ ਕੀਮਤ ਤੇ, ਕਿਸੇ ਵੀ ਮੁੱਲ ਤੇ ਬਾਹਰ ਦੇਣ ਦੀ ਕੋਈ ਤੁਕ ਬਣਦੀ ਨਹੀਂ ਹੈ, ਕਿਉਂਕਿ ਹਰਿਆਣਾ ਜਿਹੜਾ ਆਲਰੇਡੀ ਉਹ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਜਿਹੜਾ 31 ਮਾਰਚ ਤੱਕ ਹੈ ਪਹਿਲਾਂ ਹੀ ਵਰਤ ਚੁੱਕਿਆ। ਔਰ ਜੇ ਹੋਰ ਮੰਗਣ ਦੀ ਗੱਲ ਆਉਂਦੀ ਹੈ, ਕਿਉਂਕਿ ਪਿਛਲੇ ਸਮੇਂ ਦਰਮਿਆਨ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ ਉਹ ਪਾਣੀ ਦਿੰਦੇ ਰਹੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਆਈ ਆ, ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ ਉਹਨੂੰ ਸਹੀ ਤਰੀਕੇ ਤੱਕ ਖੇਤਾਂ ਵਾਸਤੇ, ਪੀਣ ਵਾਸਤੇ ਪਹੁੰਚਾਉਣ ਵਾਸਤੇ ਸਰਕਾਰ ਨੇ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ। ਸੋ ਖੇਤਾਂ ਤੱਕ ਪਾਣੀ ਪਹੁੰਚਦਾ ਕੀਤਾ, ਪੀਣ ਵਾਸਤੇ ਜਿਹੜਾ ਨਹਿਰੀ ਪਾਣੀ ਦੀ ਵਰਤੋਂ ਵਾਸਤੇ ਲੈ ਕੇ ਆ ਰਹੇ ਹਾਂ। ਸੋ ਇਸ ਕਰਕੇ ਕਿਸੇ ਨੂੰ ਪਾਣੀ ਦੀ ਇੱਕ ਬੂੰਦ ਵੀ ਦੇਣ ਦਾ ਜਿਹੜਾ ਸਰਕਾਰ ਲਵੇ ਕੋਈ ਨਾ ਇਰਾਦਾ ਨਾ ਦੇਣੀ ਆ, ਉਹਦੇ ਵਾਸਤੇ ਚਾਹੇ ਸਾਡੀ ਜਾਨ ਹੈ, ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ ਅਸੀਂ ਜਾਵਾਂਗੇ, ਪਰ ਪੰਜਾਬ ਦਾ ਪਾਣੀ ਆ ਜਿਹੜਾ ਉਹ ਕਿਸੇ ਨੂੰ ਦੇਵਾਂਗੇ ਨਹੀਂ।
ਜੌੜਾਮਾਜਰਾ ਸਾਹਿਬ, ਕਾਂਗਰਸ ਅਕਾਲੀਆਂ ਨੂੰ ਪੁੱਛੋਗੇ ਅੰਦਰ?
ਬੀਜੇਪੀ ਦਾ ਆਰੋਪ ਹੈ ਕਿ ਪਿਛਲੇ ਸਾਲ ਵੀ ਪਾਣੀ ਗਿਆ, ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆ, ਉਸ ਤੋਂ ਪਿਛਲੇ ਸਾਲ ਵੀ ਪਾਣੀ ਗਿਆ ਹੈਗਾ। ਪਹਿਲਾਂ ਲੱਡੂ ਭੋਰਦੇ ਰਹੇ ਨੇ, ਹੁਣ ਕੀ ਹੋ ਗਿਆ?
ਨਹੀਂ,
ਇਹਦੇ ਨਾਲ ਜੁੜਿਆ ਸਵਾਲ ਹੈ ਕਿ ਅੱਜ ਉਹਨਾਂ ਨੂੰ ਅੰਦਰ ਪੁੱਛੋਗੇ ਕਾਂਗਰਸ ਅਕਾਲੀਆਂ ਨੂੰ ਵੀ ਤੁਸੀਂ ਭੇਜਦੇ ਰਹੇ ਹੋ ਭਾਈ?
ਉਹ ਦੇਖੋ ਸਾਰਾ ਕੁਝ ਹੋਊਗਾ ਅੰਦਰ, ਸਾਰਾ ਕੁਝ ਹੋਊਗਾ, ਕਿਉਂਕਿ ਜਿਹੜੇ ਗੁੱਝੇ ਭੇਤ ਨੇ ਉਹ ਅੱਜ ਬਾਹਰ ਆਉਣਗੇ ਸਾਰਾ। ਪਰ ਅਸੀਂ ਪੰਜਾਬ ਦੇ ਹੱਕ 'ਚ ਹਾਂ, ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੰਦੇ, ਉਹਦੇ ਵਾਸਤੇ ਚਾਹੇ ਸਾਨੂੰ ਆਪਣੀ ਜਾਨ ਵੀ ਦੇਣੀ ਪਵੇ ਉਹ ਵੀ ਦੇਵਾਂਗੇ।
ਬੀਜੇਪੀ ਦੇ ਆਰੋਪ ਤੇ ਕੀ ਕਹਿੰਦੇ ਹੋ? ਕਹਿੰਦੇ ਪਿਛਲੇ ਸਾਲ ਹੀ ਪਾਣੀ ਜਾਂਦਾ ਰਿਹਾ।
ਕੋਈ ਪਾਣੀ ਨਹੀਂ। ਦੇਖੋ, ਜਦੋਂ ਅਸੀਂ ਸਰਕਾਰ 'ਚ ਆਏ ਸੀ ਉਦੋਂ 20% ਪਾਣੀ ਆ ਜਿਹੜਾ ਉਹ ਪੰਜਾਬ ਦੇ ਹਿੱਸੇ ਦਾ ਵਰਤਿਆ ਜਾਂਦਾ ਸੀ, ਪਰ ਹੁਣ ਤਾਂ ਅਸੀਂ ਪਾਣੀ ਉਹਨੂੰ ਵਰਤੇ ਕਰਦੇ 80% ਤੱਕ ਲੈ ਗਏ। ਫਿਰ ਸਾਡੇ ਲਵੇ ਪਾਣੀ ਹੈ ਹੀ ਕਿੱਥੇ ਆ? ਅਸੀਂ ਕੋਈ ਨਾ ਉਹਨਾਂ ਦਾ ਪਾਣੀ ਆਪਦੇ ਲਵੇ ਰੱਖੀਏ, ਨਾ ਅਸੀਂ ਆਪਦੇ ਹਿੱਸੇ ਦਾ ਪਾਣੀ ਉਹਨਾਂ ਨੂੰ ਦਈਏ। ਸੋ ਇਸ ਕਰਕੇ ਸਾਡੇ ਲਵੇ ਮੰਗਣ ਤੋਂ ਪਹਿਲਾਂ 100 ਵਾਰੀ ਸੋਚਣ।
ਤੇ ਇੱਕ ਹੋਰ ਗੱਲ ਇਹ ਹੈ, ਮੁੱਖ ਮੰਤਰੀ ਸਾਹਿਬ ਨੇ ਇੱਕ ਟਵੀਟ ਕੀਤਾ ਆ ਕਿ ਧਰਨੇ ਲਗਾਉਣਾ, ਸੜਕਾਂ ਰੋਕਣਾ, ਰੇਲ ਗੱਡੀਆਂ ਰੋਕਣਾ, ਪ੍ਰਦਰਸ਼ਨ ਕਰਨਾ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਬਰਾਬਰ ਹੈ, ਇਹਨਾਂ ਦਾ ਕੋਈ ਮਤਲਬ ਨਹੀਂ, ਸਖਤ ਕਾਨੂੰਨੀ ਕਾਰਵਾਈ ਹੋਊਗੀ।
ਦੇਖੋ, ਮੈਂ ਬੇਨਤੀ ਤੁਹਾਡੇ ਮਾਧਿਅਮ ਜਰੀਏ ਬੇਨਤੀ ਕਰਦਾ, ਜਿਹੜਾ ਕੋਈ ਵੀ ਧਰਨਾ ਪ੍ਰਦਰਸ਼ਨ ਆ, ਹੁਣ ਜੇ ਮੈਂ ਸਮਾਣੇ ਦੀ ਗੱਲ ਕਰਾਂ, ਮੈਂ MLA ਹਾਂ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੇਰੇ ਬਾਰ ਮੂਹਰੇ ਧਰਨਾ ਲਾਉਣ, ਮੈਨੂੰ ਘੇਰਨ, ਮੇਰੇ ਬਾਰ ਮੂਹਰੇ ਚਾਹੇ ਮਹੀਨਾ ਬੈਠਣ, 10 ਦਿਨ ਬੈਠਣ। ਜਦੋਂ ਆਪਾਂ ਸੜਕਾਂ ਜਾਂ ਰੇਲਾਂ ਰੋਕਦੇ ਹਾਂ ਉਹ ਕਿਤੇ ਨਾ ਕਿਤੇ ਸੂਬੇ ਦਾ ਔਰ ਦੇਸ਼ ਦਾ ਨੁਕਸਾਨ ਹੁੰਦਾ। ਸੋ ਅਸੀਂ ਕੋਸ਼ਿਸ਼ ਕਰੀਏ, ਸਾਨੂੰ ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡਾ ਪੰਜਾਬ ਨਾਲ ਪਿਆਰ ਚਾਹੀਦਾ। ਪੰਜਾਬ ਦਾ ਜੇ ਇੰਡਸਟਰੀ ਦਾ ਜਾਂ ਹੋਰ ਨੁਕਸਾਨ ਹੋਊਗਾ ਤਾਂ ਉਹਦੇ ਨਾਲ ਸਾਰਾ ਆਪਣਾ ਆਪਣੇ ਹਰ ਇੱਕ ਬਸ਼ਿੰਦਾ ਜਿਹੜਾ ਪੰਜਾਬ ਦਾ ਉਹਨੂੰ ਨੁਕਸਾਨ ਹੋਣਾ। ਸੋ ਉਹਨੂੰ ਬਚਾਉਣ ਵਾਸਤੇ ਮੈਂ ਵੀ ਬੇਨਤੀ ਇਹ ਕਰ ਸਕਦੇ ਹਾਂ ਕਿ ਜ਼ਰੂਰੀ ਹੈ ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸੜਕਾਂ ਰੋਕਣ ਦੀ ਬਜਾਏ, ਤੁਸੀਂ ਰੇਲ ਉਹ ਰੋਕਣ ਦੀ ਬਜਾਏ ਉਹਦੇ ਨਾਲ ਤੁਸੀਂ ਜਾਂ DC ਦਫ਼ਤਰ ਮੂਹਰੇ ਬੈਠੋ, SDM ਦਫ਼ਤਰ ਮੂਹਰੇ, MLA ਦੇ ਘਰ ਮੂਹਰੇ ਬਹਿ ਜਾਓ, ਦਫ਼ਤਰ ਮੂਹਰੇ ਬਹਿ ਜਾਓ। ਉਹ ਮਤਲਬ ਤਾਂ ਆਪਣੀ ਗੱਲ ਪਹੁੰਚਾਉਣ ਤੱਕ ਹੁੰਦਾ।
ਸੋ ਇਸ ਕਰਕੇ ਆਪਦੀ ਗੱਲ ਹੈ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਪਹੁੰਚਾਈ ਜਾ ਸਕਦੀ।
ਇੱਕ ਜੌੜਾਮਾਜਰਾ ਸਾਹਿਬ, ਫਰੀਦਕੋਟ 'ਚ ਪੈਰਾ ਓਲੰਪਿਕ ਦਾ ਖਿਡਾਰੀ, ਗੋਲਡ ਮੈਡਲਿਸਟ, ਉਹ ਹੁਣ ਸਾਈਕਲਾਂ ਦੀ ਵਰਕਸ਼ਾਪ ਦੇ ਵਿੱਚ ਕੰਮ ਕਰਦਾ। ਉਹ ਨਾ ਉਹ ਕਹਿੰਦਾ ਕਿ ਮੈਨੂੰ ਰੁਜ਼ਗਾਰ ਮਿਲਿਆ, ਨਾ ਮੈਨੂੰ ਕੋਈ ਇਨਾਮ ਦਾ ਪੈਸਾ ਹੀ ਮਿਲਿਆ।
ਦੇਖੋ, ਜਿਹੜੀ ਕੋਈ ਉਹਦੀ ਪ੍ਰੋਪਰ ਬਣਦੀ ਆ, ਸੀਨੀਅਰਟੀ ਬਣਦੀ ਆ, ਅਸੀਂ ਗੱਲ ਕਰਾਂਗੇ, ਬਿਲਕੁਲ ਕਰਾਂਗੇ। ਜੇ ਕੋਈ ਉਹਦੇ ਨੌਕਰੀ ਜਾਂ ਹੋਰ ਹੋਊਗਾ। ਦੇਖੋ, ਮੈਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ ਹੈ, ਕਿਉਂਕਿ ਜਦ ਮੇਰੇ ਲਵੇ ਇਹ ਸਾਰਾ ਤੁਸੀਂ ਭੇਜ ਦਿਓ, ਉਹਨੂੰ ਦੇਖਾਂਗੇ, ਜਿੱਥੇ ਗੱਲ ਕਰਨ ਵਾਲੇ ਉਹ ਕਰਾਂਗੇ।
ਇੱਕ ਹਰਿਆਣਾ ਦੇ ਬੀਜੇਪੀ ਆਗੂ ਨੇ ਜੀ ਮਨੀਸ਼ ਗਰੋਵਰ, ਉਹ ਕਹਿੰਦੇ ਨੇ ਕਿ ਪੰਜਾਬ ਵਾਲਿਆਂ ਦਾ ਰਸਤਾ ਹੀ ਰੋਕ ਲਓ।
ਰੋਕ ਲੈਣ, ਰੋਕ ਲੈਣ, ਅਸੀਂ ਕਿਹੜਾ ਫਿਰ ਚੂੜੀਆਂ ਪਾਈਆਂ ਨੇ।
ਉਹ ਵੀ ਗੱਲ